ਸਤਿ ਸ੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਦਾਲਪੁਰ, ਤੁਸੀਂ ਦੇਖ ਰਹੇ ਹੋ B P G news T V International. ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦਾ ਕੀਤਾ ਗਿਆ ਸੰਗਠਨ ਪਿੰਡ ਸਠਿਆਲਾ ਵਿਖੇ ਇਕਬਾਲ ਸਿੰਘ ਬੱਲ ਦੇ ਗ੍ਰਹਿ ਵਿਖੇ ਕੀਤਾ ਗਿਆ। ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਬੀਬੀਆਂ ਨੇ ਹਿੱਸਾ ਲਿਆ। ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬੀਬੀਆਂ ਨੌਜਵਾਨਾਂ ਦੀ ਚੋਣ ਕੀਤੀ ਗਈ। ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਨੇ ਅਹੁਦੇ ਦੇ ਕੇ ਨਿਯੁਕਤੀਆਂ ਕੀਤੀਆਂ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਹੀ ਵੀਰਾਂ ਦਾ ਜੀ ਆਇਆਂ ਸਵਾਗਤ ਕਰਦੇ ਹਾਂ। ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਬੀ, ਇੱਧਰ ਆਓ, ਇੱਧਰ ਆ ਜਾਓ ਨਾ। ਏ ਸੋ ਨਿਹਾਲ। ਅੱਜ ਪਿੰਡ ਸਠਿਆਲਾ ਵਿਖੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਵਿੱਚ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਬਣੀ ਆ ਤੇ ਪ੍ਰਧਾਨ ਸਾਹਿਬ ਜੀ ਇੱਥੇ ਪਹੁੰਚੇ ਆ, ਬਚਿੱਤਰ ਸਿੰਘ ਕੋਟਲਾ ਜੀ ਸੂਬਾ ਪ੍ਰਧਾਨ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ।
ਅੱਜ ਜਿਹੜਾ ਸਰਕਾਰਾਂ ਦਾ ਪਿਛਲੇ ਦਿਨੀ ਚੱਲਿਆ ਕਹਿਰ ਕਿਸਾਨਾਂ ਦੇ ਉੱਤੇ ਡੰਡਾ, ਉਹਦੇ ਸਬੰਧ ਦੇ ਵਿੱਚ ਪਿੰਡ ਪਿੰਡ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਚੱਲਦਿਆਂ ਚੱਲਦਿਆਂ ਸਾਡੇ ਨਾਲ ਸਠਿਆਲਾ ਪਿੰਡ ਦੇ ਉੱਤੋਂ ਸਰਦਾਰ ਇਕਬਾਲ ਸਿੰਘ ਜੀ ਬੱਲ, ਜਿਹੜੇ ਕਿ ਸਾਡੀ ਜਥੇਬੰਦੀ ਦੇ ਕਾਨੂੰਨੀ ਸਲਾਹਕਾਰ ਨੇ ਜ਼ਿਲ੍ਹਾ ਅੰਮ੍ਰਿਤਸਰ, ਔਰ ਉਹਨਾਂ ਨੇ ਸ- ਇੱਥੇ ਇੱਕ ਮੀਟਿੰਗ ਰੱਖੀ ਸੀ। ਨਵੀਂ ਇਕਾਈ ਦਾ ਗਠਨ ਕੀਤਾ ਗਿਆ ਇਹਨਾਂ ਦੇ ਪਿੰਡ ਦੇ ਵਿੱਚ, ਔਰ ਉਸ ਇਕਾਈ ਦੇ ਵਿੱਚ ਅਹੁਦੇ ਜਿਹੜੇ ਆ ਵੱਖ-ਵੱਖ ਸਾਰੇ ਹੀ ਸੱਜਣਾਂ ਨੂੰ ਦਿੱਤੇ ਗਏ। ਸਾਡੀਆਂ ਭੈਣ ਆ ਕੁਲਬੀਰ ਕੌਰ ਜੀ ਇਕਾਈ ਪ੍ਰਧਾਨ, ਵਾਈਸ ਪ੍ਰਧਾਨ ਪਰਮਜੀਤ ਕੌਰ ਜੀ ਔਰ ਜਨਰਲ ਸਕੱਤਰ ਬੀਬੀ ਦਰਸ਼ਨ ਕੌਰ ਜੀ। ਔਰ ਇਸੇ ਤਰ੍ਹਾਂ ਨੌਜਵਾਨ ਜਿਹੜੇ ਸਾਡੇ ਆ ਗਗਨਦੀਪ ਸਿੰਘ ਜੀ ਜਨਰਲ ਸਕੱਤਰ, ਵਾਈਸ ਪ੍ਰਧਾਨ, ਔਰ
ਆਕਾਸ਼ਦੀਪ
ਆਕਾਸ਼ਦੀਪ ਸਿੰਘ ਜੀ ਪ੍ਰਧਾਨ ਚੁਣੇ ਗਏ, ਗੁਰਵਿੰਦਰ ਸਿੰਘ ਜੀ ਜਿਹੜੇ ਆ ਹਲਕਾ ਬਾਬਾ ਬਕਾਲਾ ਤੋਂ ਪ੍ਰਧਾਨ ਲਗਾਏ ਗਏ।
ਗੁਰਵਿੰਦਰ ਸਿੰਘ ਹਲਕਾ ਪ੍ਰਧਾਨ ਹਲਕਾ ਬਾਬਾ।
ਇਸੇ ਤਰ੍ਹਾਂ ਸਾਡੀ ਜਿਹੜੀ ਪੂਰੀ ਟੀਮ ਪ੍ਰੋਪਰ ਜਿਹੜੀ ਆ ਉਹ ਬਣਾਈ ਗਈ। ਇੱਥੇ ਕੋਈ ਜੀ ਇਕਵੰਜਾ ਮੈਂਬਰੀ ਟੀਮ ਬਣੀ ਆ, ਉਹਦੇ ਵਿੱਚੋਂ ਜਿਹੜੇ ਅਹੁਦੇ ਵੰਡੇ, ਔਰ ਇਹ ਟੀਮ ਜਿਹੜੀ ਆ ਇਹ ਜਥੇਬੰਦੀ ਦੇ ਨਾਲ ਰਾਤ ਦਿਨ ਜਿਹੜੇ ਇਹਨਾਂ ਨੇ ਚੱਲਣ ਦਾ ਵਾਅਦਾ ਕੀਤਾ। ਪਰ ਇਹਦੇ ਨਾਲ ਜਥੇਬੰਦੀ ਵੀ ਇਹਨਾਂ ਨਾਲ ਵਾਅਦਾ ਕਰਕੇ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਉਹ ਸਰਕਾਰਾਂ ਨਾਲ ਟੱਕਰ ਆ, ਚਾਹੇ ਕੋਈ ਇਹਨਾਂ ਦੀ ਨਿੱਜੀ ਕੋਈ ਵੀ ਇੱਥੇ ਲੋੜ ਪੈਂਦੀ ਆ, ਤਾਂ ਜਥੇਬੰਦੀ ਜਿਹੜੀ ਆ ਉਹ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨਾਲ ਖੜ੍ਹੀ ਆ ਔਰ ਆਉਣ ਵਾਲੇ ਦਿਨਾਂ 'ਚ ਵੀ ਖੜ੍ਹੀ ਰਹੇਗੀ। ਔਰ ਇਸ ਕਰਕੇ ਇਹ ਜਿਹੜਾ ਸਾਰਾ ਚੱਲ ਰਿਹਾ ਸਰਕਾਰਾਂ ਦਾ ਦਬਦਬਾ, ਉਹਨੂੰ ਜਿਹੜਾ ਭਰਮ ਭੁਲੇਖੇ ਉਹਨਾਂ ਨੂੰ ਦੂਰ ਕਰਨ ਵਾਸਤੇ ਪਿੰਡ ਪਿੰਡ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਧਰਨੇ ਚੱਲ ਰਹੇ ਆ। ਜਿਵੇਂ ਇਕੱਤੀ ਮਾਰਚ ਨੂੰ ਪੂਰੇ ਪੰਜਾਬ ਦੇ ਜਿਹੜੇ ਆਮ ਪਾਰਟੀ ਦੇ ਐਮ ਐਲ ਏ, ਮੰਤਰੀ, ਉਹਨਾਂ ਦਾ ਘਿਰਾਓ ਕੀਤਾ ਗਿਆ ਜਾਏਗਾ ਔਰ ਉਹਦੇ ਵਿੱਚ ਜਿਹੜਾ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਮੰਗਿਆ ਗਿਆ। ਤੁਸੀਂ ਸਾਰੇ ਤੇਰੇ ਜਿੰਨੇ ਵੀ ਆ ਮੇਰੇ ਵੀਰ ਭੈਣਾਂ, ਆਪਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਜਿਹੜਾ ਇਹ ਅੰਦੋਲਨ ਆ ਇਹਨੂੰ ਫੇਰ ਅੱਗੇ ਤਰ੍ਹਾਂ ਜਿਹੜਾ ਖੜ੍ਹਾ ਕੀਤਾ ਜਾਵੇ, ਕਿਉਂਕਿ ਅੰਦੋਲਨ ਜਿੰਨਾ ਚਿਰ ਨਹੀਂ ਲੜਾਂਗੇ ਉਨਾ ਚਿਰ ਜਿਹੜੇ ਸਾਡੇ ਹੱਕੀ ਮੰਗਾਂ ਸੈਂਟਰ ਸਰਕਾਰ ਦੱਬੀ ਬੈਠੀ ਆ ਔਰ ਪੰਜਾਬ ਸਰਕਾਰ ਨੇ ਜਿਹੜਾ ਉਹਦੇ 'ਤੇ ਤਸ਼ੱਦਦ ਕੀਤਾ ਉਹ ਬਹੁਤ ਹੀ ਘਟੀਆ ਅਤੇ ਨਿੰਦਣਯੋਗ ਆ। ਇਸ ਕਰਕੇ ਮੈਂ ਅਪੀਲ ਕਰਦਾ ਹੋਰ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਵੱਸ ਰਹੇ ਪੰਜਾਬੀ ਖੇਤ ਮਜ਼ਦੂਰ ਔਰ ਜ਼ਿਮੀਂਦਾਰ, ਉਹਨਾਂ ਨੂੰ ਕਿ ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਇਕੱਠ ਕਰਕੇ ਜਿਹੜੀ ਸਰਕਾਰਾਂ ਨੂੰ ਇੱਕ ਨਾ ਦੱਸ ਦਈਏ ਕਿ ਇਹ ਲੋਕ ਜਿਹੜੇ ਤੁਹਾਡੇ ਝੁਕਾਇਆ ਨਹੀਂ ਚੁੱਕਣਗੇ, ਇਹ ਜਿਹੜੇ ਲੋਕ ਹੈ ਆਪਣਾ ਹੱਕ ਲੈ ਕੇ ਪਿੱਛੇ ਮੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ। ਸਰਦਾਰ ਬਚਿੱਤਰ ਸਿੰਘ ਕੋਟਲਾ ਜੀ।
ਪੰਜਾਬ ਦੇ ਪ੍ਰਧਾਨ ਜੋ ਸਾਡੇ ਕੋਲ ਪਹੁੰਚੇ ਨੇ, ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਆਪਣੇ ਵਿਚਾਰ ਪੇਸ਼ ਕਰਨ।
ਆਜੋ।
ਪਿੰਡ ਸਠਿਆਲਾ ਦੇ ਵਿੱਚ ਇਕੱਤਰ ਹੋਏ ਮੇਰੇ ਜੁਝਾਰੂ ਵੀਰੋ, ਮੇਰੀਆਂ ਭੈਣਾਂ, ਗੁਰੂ ਸਾਹਿਬ ਦੇ ਚਰਨਾਂ 'ਚ ਲਵਾਈਏ ਹਾਜ਼ਰੀ, ਗੱਜ ਕੇ ਲਵਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਰਕਾਰਾਂ ਦਾ ਜੋ ਤਸ਼ੱਦਦ ਚੱਲ ਰਿਹਾ ਆ, ਸਰਕਾਰਾਂ ਦਾ ਜੋ ਡੰਡਾ ਚੱਲ ਰਿਹਾ ਆ, ਉਹ ਜਾਤ ਪਾਤ ਵੇਖ ਕੇ ਨਹੀਂ ਚੱਲਦਾ, ਪਹਿਲੀ ਗੱਲ। ਦੂਜੀ ਗੱਲ, ਕਿਸਾਨ, ਮਜ਼ਦੂਰ ਚਾਹੇ ਦੁਕਾਨਦਾਰ, ਸਾਰੇ ਕਿਸਾਨੀ ਕਿੱਤੇ ਦੇ ਨਾਲ ਹੀ ਜੁੜੇ ਆ, ਕਿਉਂਕਿ ਜੇ ਖੇਤਾਂ ਦੇ ਵਿੱਚ ਫਸਲ ਹੋਏਗੀ ਤੇ ਮਜ਼ਦੂਰੀ ਚੱਲੇਗੀ ਤੇ ਦੁਕਾਨ ਦੇ ਉੱਤੇ ਵੀ ਕੋਈ ਦਾਣੇ ਲੈ ਕੇ ਆਏਗਾ, ਕੋਈ ਹੱਟੀ ਦੇ ਵਿੱਚੋਂ ਸੌਦਾ ਲੈ ਕੇ ਜਾਏਗਾ। ਜੇ ਖੇਤ ਦੇ ਵਿੱਚ ਉਪਜਾਊ ਜ਼ਮੀਨ ਦੇ ਵਿੱਚੋਂ ਫਸਲ ਨਾ ਆਈ ਤੇ ਸਾਰਾ ਹੀ ਜਿਹੜਾ ਵਪਾਰ ਲੈਣ ਆ ਉਹੀ ਰੁਕ ਜਾਣੀ ਆ, ਤੇ ਜਿਹੜਾ ਥੱਲੇ ਸਾਡੀਆਂ ਮਜ਼ਦੂਰੀਆਂ ਕਰਨੀਆਂ ਆਪਾਂ ਖੇਤ ਦੇ ਵਿੱਚ ਜਾ ਕੇ, ਜਾਂ ਕਿਸੇ ਨੇ ਕੋਠੀ ਪਾਈ, ਕਿਸੇ ਨੇ ਬਿਲਡਿੰਗ ਪਾਈ, ਉਹ ਵੀ ਬੰਦ ਹੋ ਜਾਣੀ, ਕਿਉਂਕਿ ਸਾਰਾ ਸਿਸਟਮ ਚੱਲਦਾ ਪੈਸੇ ਨਾਲ। ਪੈਸਾ ਕਿੱਥੋਂ ਆਉਂਦਾ? ਇੰਡਸਟਰੀ ਤੋਂ। ਇੰਡਸਟਰੀ ਤਾਂ ਪੰਜਾਬ ਦੇ ਵਿੱਚੋਂ ਖਤਮ ਹੋ ਗਈ ਬਿਲਕੁਲ। ਇਸ ਵੇਲੇ ਤੁਸੀਂ ਵੇਖਦੇ ਹੋ ਉੱਤੇ ਲੇਬਰ ਨਾਲ ਕੰਮ ਕਰੇ। ਇਸੇ ਤਰ੍ਹਾਂ ਜਿਹੜਾ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਧਰਨਾ ਤਿੰਨ ਕਾਲੇ ਕਾਨੂੰਨਾਂ ਦੇ ਉੱਤੇ, ਆਪਾਂ ਜਿਹਨਾਂ ਨੂੰ ਕਾਲੇ ਕਾਨੂੰਨ ਕਹਿੰਦੇ ਆ, ਕਿਉਂ ਕਹਿੰਦੇ ਆ, ਇਹੀ ਦਿਨ ਉਹਦੇ ਉੱਤੇ ਆਉਣੇ ਸੀ ਕਿਉਂਕਿ ਸਾਡੇ ਜਿਹੜੇ ਕਿੱਤੇ ਤੇ ਡਾਕਾ ਪੈਣਾ ਸੀ। ਉਹ ਤਿੰਨ ਕਾਨੂੰਨਾਂ ਦੇ ਵਿੱਚ ਇੱਕ ਕਾਨੂੰਨ ਸੀ ਭੰਡਾਰ, ਜਿਹਦੇ ਨਾਲ ਅੰਬਾਨੀਆਂ ਤੇ ਅਡਾਨੀਆਂ ਨੇ ਭੰਡਾਰ ਕਰਨਾ ਸੀ ਅਨਾਜ। ਹੁਣ ਉਸ ਅਨਾਜ ਭੰਡਾਰ ਕਾਨੂੰਨ ਨੂੰ ਆਪਾਂ ਉਸ ਟਾਈਮ ਤੇ ਰੱਦ ਰੱਦ ਕਰਾਤਾ, ਬੀਜੇਪੀ ਸਰਕਾਰ ਕਹਿਤਾ ਵੀ ਰੱਦ ਹੋ ਗਿਆ, ਪਰ ਰੱਦ ਕੀਤਾ ਨਹੀਂ, ਉਹਨੂੰ ਚੋਰ ਬੋਰੀਆਂ ਨਾਲ ਲਾਗੂ ਕਰਤਾ ਤੇ ਉੱਨੀ ਸੋਲੋ ਪਲਾਂਟ ਜਿਹੜੇ ਪੰਜਾਬ ਦੇ ਵਿੱਚ ਬਣ ਗਏ। ਹੁਣ ਜਿੰਨੇ ਸੋਲੋ ਸੀਗੇ, ਜਿਹਦੇ ਵਿੱਚ ਪੈਂਤੀ ਮੰਡੀਆਂ ਵੀ ਬੰਦ ਕੀਤੀਆਂ ਔਰ ਜਥੇਬੰਦੀਆਂ ਨੇ ਜ਼ੋਰ ਮਾਰ ਕੇ ਪਿਛਲੇ ਸਾਲ ਜਿਹੜੀਆਂ ਉਹ ਚਲਾਈਆਂ, ਪਰ ਆਉਣ ਵਾਲੇ ਦਿਨਾਂ 'ਚ ਬੰਦ ਹੀ ਕਰ ਦੇਣੀਆਂ ਜੇ ਆਪਣਾ ਨਾ ਆਪਾਂ ਘਰਾਂ 'ਚ ਬੈਠੇ ਨਾ ਜ਼ੋਰ ਮਾਰੇ। ਹੁਣ ਜਿਹੜਾ ਸੋਲੋ ਪਲਾਂਟ ਹੈ, ਸਿੱਧੀ ਜ਼ਿਮੀਂਦਾਰ ਦੀ ਟਰਾਲੀ ਜਾਂਦੀ, ਉਹ 'ਚ ਲਿਫਟ ਚੁੱਕਦੇ ਤੇ ਸਿੱਧੀ ਕਣਕ ਪੈ ਜਾਂਦੀ ਹੈ, ਨਾ ਲੇਬਰ ਖਤਮ ਹੋ ਗਈ, ਲੇਬਰ ਖਤਮ ਹੋ ਗਈ ਔਰ ਬੇਰੁਜ਼ਗਾਰੀ ਆ ਗਈ, ਉਹਦੇ ਨਾਲ ਆ ਗਈ। ਹੁਣ ਉਹਦੇ 'ਚ ਕਣਕ ਪੈਣ ਦਾ ਮਕਸਦ ਇੱਕ ਤੇ ਪਹਿਲਾਂ ਤੇ ਬੇਰੁਜ਼ਗਾਰੀ ਆ ਗਈ, ਦੂਜਾ ਉਹਦਾ ਨੁਕਸਾਨ ਹੈ ਕਿ ਉਹ ਪੱਚੀ ਸਾਲ ਤੱਕ ਉਹਦੇ 'ਚ ਅਨਾਜ ਖਰਾਬ ਨਹੀਂ ਹੁੰਦਾ। ਤਿੰਨ ਸਾਲ ਬਾਅਦ ਇਹਨਾਂ ਦਾ ਟੀਚਾ ਵੀ ਤਿੰਨ ਸਾਲ ਤੋਂ ਬਾਅਦ 'ਚ ਹੀ ਉਹ 'ਚੋਂ ਕੱਢਣਾ। ਹੁਣ ਉਹ ਬਲੌਕ ਕਰਦਾ ਕਰਕੇ ਇਸ ਸਾਲ ਜਿਹੜੀਆਂ ਗੱਲਾਂ ਜਥੇਬੰਦੀਆਂ ਦੋ ਹਜ਼ਾਰ ਵੀਹ ਦੇ ਵਿੱਚ ਤੁਹਾਨੂੰ ਕਹਿੰਦੀਆਂ ਸੀ ਨਾ, ਉਹ ਅੱਜ ਵੇਖੋ ਉਹਦਾ ਖਮਿਆਜ਼ਾ ਭੁਗਤਣ ਡਏ ਆ। ਜਥੇਬੰਦੀਆਂ ਕਹਿੰਦੀਆਂ ਕਿ ਤੁਹਾਨੂੰ ਆਟਾ ਜਿਹੜਾ ਸੌ ਰੁਪਏ ਕਿਲੋ ਨੂੰ ਮਿਲਣਾ। ਹੁਣ ਇਸ ਸਾਲ ਸੋਲੋ ਪਲਾਂਟਾਂ ਦੇ ਵਿੱਚ ਕਣਕ ਪੈਣ ਦਾ ਕਰਕੇ ਜਿਹੜੀ ਪਚਵੰਜਾ ਤੋਂ ਸੱਠ ਪਰਸੈਂਟ ਕਣਕ ਇਹਨਾਂ ਨੇ ਬਲੌਕ ਕਰਤੀ, ਬਾਕੀ ਰਹਿ ਗਈ ਚਾਲੀ ਪੰਤਾਲੀ ਪਰਸੈਂਟ। ਚਾਲੀ ਪੰਤਾਲੀ ਪਰਸੈਂਟ ਜਿਹੜੀ ਕਣਕ ਆ ਉਹ ਜਿਹੜੀ ਬਾਹਰ ਆਉਣੀ ਬੰਦ ਹੋ ਗਈ। ਚੱਕੀਆਂ ਤੇ ਵੇਖੋ ਤੁਸੀਂ ਕਣਕ ਖਤਮ ਹੋ ਗਈ, ਚੱਕੀਆਂ ਤੇ ਕਣਕ ਖਤਮ ਹੋਣਾ, ਆਟੇ ਦਾ ਕੀ ਭਾਅ ਹੋ ਗਿਆ ਅੱਜ? ਚਾਲੀ ਪੰਤਾਲੀ ਰੁਪਏ ਹੋ ਗਿਆ, ਪੰਤਾਲੀ ਰੁਪਏ ਨੂੰ ਜਾਣ ਡਿਆ ਪਿਆ। ਇਹ ਕਾਰਨ ਕੀ ਹੋਇਆ ਕਿ ਜਿਹੜਾ ਕਾਰਪੋਰੇਟ ਘਰਾਣੇ ਦਾ
ਪੈਂਦੇ ਹੈਗੇ, ਘਰਾਂ ਦੇ ਪਰਿਵਾਰਾਂ ਦੇ ਕਈ ਮੁਸ਼ਕਲਾਂ ਖੜੀਆਂ ਹੁੰਦੀਆਂ ਵਾ, ਜਿੱਥੇ ਸਾਨੂੰ ਮੋਹਤਬਾਰਾਂ ਦੀ ਜਾਂ ਸਾਨੂੰ ਕਿਸੇ ਜਥੇਬੰਦੀ ਦੀ ਲੋੜ ਪੈਂਦੀ ਆ। ਸੋ ਇਸੇ ਇੱਕ ਪਲੇਟਫਾਰਮ ਤੇ ਜਥੇਬੰਦੀ ਜਿਹੜੀ ਹੈਗੀ ਆ ਪੰਜਾਬ ਲੈਵਲ ਤੇ ਕੰਮ ਕਰ ਰਹੀ ਹੈਗੀ ਆ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ, ਜਿਹੜੀ ਕਿ ਪੰਜਾਬ ਸਰਦਾਰ।
ਬੋਲੇ ਸੋ ਨਿਹਾਲ। ਆਇਓ ਅੰਕਲ ਜੀ। ਹਾਂਜੀ, ਕੋਈ ਨਹੀਂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ।
ਬੋਲੇ ਸੋ
ਬੋਲੇ ਸੋ ਨਿਹਾਲ।
ਬੋਲੇ ਸੋ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ
ਨਿਹਾਲ। ਬੋਲੇ ਸੋ ਨਿਹਾਲ। ਹੁਣ ਪਿੰਡ ਸਠਿਆਲਾ ਤੋਂ ਪ੍ਰਧਾਨ ਬਣਾਉਣ ਜਾ ਰਹੇ ਹਾਂ ਜੀ ਨੌਜਵਾਨ ਕਿਸਾਨ ਸੰਘਰਸ਼ ਕਮੇਟੀ ਪਿੰਡ ਸਠਿਆਲਾ ਤੋਂ ਆਕਾਸ਼ਦੀਪ ਸਿੰਘ। ਉਹ ਖਿੱਚ ਕੇ ਕਲੈਪਿੰਗ ਕੀਤੀ ਜਾਵੇ ਇਹਨਾਂ ਨਾਂ ਤੇ। ਆਵਾਜ਼ ਨਹੀਂ ਆ ਰਹੀ ਅਜੇ। ਬੋਲੇ ਸੋ ਨਿਹਾਲ। ਸੋ ਨਿਹਾਲ।
ਸਰੋਪ।
ਸੋ ਨਿਹਾਲ। ਸਨਮਾਨਿਤ ਕਰਨਗੇ, ਸੋ ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਇੱਕ ਵਾਰੀ। ਸਤਿ ਸ੍ਰੀ ਅਕਾਲ।